ਹੁਣ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਹੁਣ ਸਾਰਿਆਂ ਨੂੰ ਸਾਈਡ ਕੀਤਾ ਜਾ ਰਿਹਾ ਹੈ। ਸਾਰਿਆਂ ਨੂੰ ਹੁਣ ਸਾਈਡ ਕਰਕੇ ਹੁਣ ਜਿਹੜੀ ਡਰਾਈਵ ਦੀ ਹੈ ਉਹਦੀ ਸ਼ੁਰੂਆਤ ਉਹ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਨਾਲ ਦੇ ਨਾਲ ਤੁਸੀਂ ਦੇਖੋ ਕਿ ਹੁਣ ਸ਼ੁਰੂਆਤ, ਅਲਟੀਮੇਟਮ ਖਤਮ ਹੋ ਚੁੱਕਿਆ ਹੈ ਔਰ ਅਲਟੀਮੇਟਮ ਖਤਮ ਹੋਣ ਤੋਂ ਬਾਅਦ ਪੀਲਾ ਪੰਜਾ, ਹੁਣ ਪੀਲੇ ਪੰਜੇ ਦੀ ਜਿਹੜੀ ਸ਼ੁਰੂਆਤ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਸਰਬਜੋਤ ਤੁਸੀਂ ਦੇਖ ਰਹੇ ਹੋ ਕਿ ਹੁਣ ਪਹਿਲੀ, ਕਹਿ ਸਕਦੇ ਹਾਂ ਕਿ ਹੁਣ ਪਹਿਲੀ ਸ਼ਾਪ ਜਿਹੜੀ ਹੈ, ਅਲਟੀਮੇਟਮ ਖਤਮ ਹੋ ਚੁੱਕਿਆ ਹੈ ਔਰ ਅਲਟੀਮੇਟਮ ਖਤਮ ਹੋਣ ਤੋਂ ਬਾਅਦ ਹੁਣ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਹੀ ਹੁਣ ਪਹਿਲੀ ਸ਼ਾਪ ਤੋਂ ਇਹ ਪੀਲਾ ਪੰਜਾ ਜਿਹੜਾ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਨੇ ਪੂਰਾ ਘੇਰਾ ਵੀ ਪਾ ਲਿਆ, ਜੇਕਰ ਕੋਈ ਲਾਅ ਐਂਡ ਆਰਡਰ ਖਰਾਬ ਕਰਦਾ ਹੈ ਤਾਂ ਉਸ ਨੂੰ ਨਾਲ ਦੇ ਨਾਲ ਹੀ ਡਿਟੇਨ ਕੀਤਾ ਜਾਏਗਾ। ਹਾਲਾਂਕਿ ਹੁਣ ਸਾਰਿਆਂ ਨੂੰ ਇਹ ਕਹਿਤਾ, ਹੁਣ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਸ਼ੁਰੂਆਤ ਸਰਬਜੋਤ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ ਔਰ ਪੀਲਾ ਪੰਜੇ ਦੀ ਸ਼ੁਰੂਆਤ ਕੀਤੀ ਜਾ ਚੁੱਕੀ ਹੈ, ਡਰਾਈਵ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਹ ਹੁਣ ਅੱਜ ਪੂਰਾ ਕਹਿ ਸਕਦੇ ਕਿ ਇਹ ਜਿੰਨੀ ਵੀ ਜਿਹੜੀ ਸ਼ਾਪਸ ਬਣੀ ਹੋਈ ਹੈ, ਜਿਹਦੀ ਆਪਾਂ ਗੱਲ ਕਰ ਰਹੇ ਸੀਗੇ, ਇਹਨਾਂ ਨੂੰ ਸਾਰਿਆਂ ਨੂੰ ਢਾਇਆ ਜਾ ਰਿਹਾ ਹੈ। ਤੇ ਤਸਵੀਰਾਂ, ਹੁਣ ਪ੍ਰਸ਼ਾਸਨ ਦਾ ਪੀਲਾ ਪੰਜਾ ਸ਼ੁਰੂ ਹੋ ਚੁੱਕਿਆ ਤੇ ਪੁਲਿਸ ਨੇ ਪੂਰਾ ਘੇਰਾ ਵੀ ਪਾ ਲਿਆ। ਜੇਕਰ ਕੋਈ ਕੋਸ਼ਿਸ਼ ਕਰੇਗਾ ਆਉਣ ਦੀ ਜਾਂ ਲਾਅ ਐਂਡ ਆਰਡਰ ਖਰਾਬ ਕਰਨ ਦੀ, ਤਾਂ ਉਸ ਨੂੰ ਪੁਲਿਸ ਦੇ ਸਾਫ਼ ਤੌਰ ਤੇ ਆਰਡਰਸ ਦੇ ਉੱਪਰੋਂ ਵੀ ਕਿ ਸਾਰੀ ਜਿਹੜੀ ਹੈ ਉਹ ਹੁਣ ਤਸਵੀਰਾਂ ਸੈਕਟਰ 53 ਦੀ ਫਰਨੀਚਰ ਮਾਰਕੀਟ, 1985 ਦੇ ਕਰੀਬ ਦੀ ਇਹ ਮਾਰਕੀਟ ਬਣੀ ਸੀ ਤੇ ਅੱਜ ਕਿੰਨੇ ਸਾਲ ਬਾਅਦ ਇਸ ਨੂੰ ਢਾਇਆ ਜਾ ਰਿਹਾ। ਔਰ ਕਈ ਵਾਰੀ ਦੇਖੋ, ਕਈ ਵਾਰੀ ਕੋਰਟ ਦੇ ਨੋਟਿਸ ਹੋਏ, ਕਈ ਵਾਰੀ ਪ੍ਰਸ਼ਾਸਕ ਦੇ ਨਾਲ ਮੀਟਿੰਗ ਹੋਈ, ਕਈ ਵਾਰ ਰਾਹਤ ਮਿਲੀ, ਲੇਕਿਨ ਅੱਜ ਫਾਈਨਲੀ ਅਸੀਂ ਕਹਿ ਸਕਦੇ ਹਾਂ ਕਿ ਅੱਜ ਫਾਈਨਲੀ ਪ੍ਰਸ਼ਾਸਨ ਵੱਲੋਂ ਇਹਦੇ ਤੇ ਪੀਲਾ ਪੰਜੇ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੇ ਤਸਵੀਰਾਂ ਇਹ ਪੂਰਾ ਕਹਿ ਸਕਦੇ ਕਿ ਉਹਨੇ ਪੂਰਾ ਦਿਨ ਅੱਜ ਡਰਾਈਵ ਚੱਲਣੀ ਹੈ ਔਰ ਡਰਾਈਵ ਇਸ ਪੂਰੇ ਏਰੀਆ ਨੂੰ ਖਾਲੀ ਕਰਾਇਆ ਜਾ ਰਿਹਾ, ਯਾਨੀ ਕਿ 16 ਏਕੜ ਕਰੀਬ ਇਹਦੀ ਜੇ ਕੀਮਤ ਦੀ ਅਸੀਂ ਗੱਲ ਕਰ ਲਈਏ, ਕਰੀਬ 2000 ਕਰੋੜ ਦੀ ਇਸ ਪੂਰੇ ਏਰੀਆ ਦੀ ਕੀਮਤ ਹੈ, ਜਿੱਥੇ ਇਹ ਪੂਰਾ ਇਲੀਗਲ ਚੱਲ ਰਿਹਾ ਸੀਗਾ ਔਰ ਅੱਜ ਪ੍ਰਸ਼ਾਸਨ ਵੱਲੋਂ ਇਹਦੇ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਲਾਂਕਿ ਹਜੇ ਵੀ ਕਈ ਸਮਾਨ ਅੰਦਰ ਪਿਆ ਹੈ ਲੋਕਾਂ ਦਾ। ਤਸਵੀਰਾਂ ਤੁਸੀਂ ਵੇਖੋ, ਕਈ ਸਮਾਨ ਹਜੇ ਵੀ ਪਿਆ ਹੈ, ਲੇਕਿਨ ਉਹ ਜਿੰਨਾ ਕੱਢ ਲਿਆ ਉਹ ਠੀਕ ਹੈ, ਲੇਕਿਨ ਜਿਹੜਾ ਨਹੀਂ ਕੱਢਿਆ ਗਿਆ ਉਹ ਅੰਦਰ ਹੀ ਹਜੇ ਲੱਗਿਆ ਹੋਇਆ, ਯਾਨੀ ਕਿ ਨੁਕਸਾਨ ਵੀ ਬਹੁਤ ਹੈ। ਲੇਕਿਨ ਪ੍ਰਸ਼ਾਸਨ ਨੇ, ਪੁਲਿਸ ਨੇ ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀਗਾ, ਲੇਕਿਨ ਉਸ ਸਮੇਂ ਦੇ ਬਾਵਜੂਦ ਕਈ ਲੋਕਾਂ ਨੇ ਸਮਾਨ ਨਹੀਂ ਕੱਢਿਆ, ਜਿਸ ਕਰਕੇ ਹਾਲਾਂਕਿ ਹੁਣ ਪੁਲਿਸ ਦੇ ਨਾਲ ਬਹਿਸਬਾਜ਼ੀ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
फिर वहीं पे तो है ना यार, ये धक्के से भगा रहे हैं, मेरी दुकान तोड़ रहे हैं, उसके बाद ये कह रहे हैं जी हटो।
हमारी ड्यूटी है हमारी।
आपके साथ ही तो खड़े हैं, मैं कौन सा बीच में अंदर जा रहा हूँ?
जब आपको कह रहे
वो धक्का कर रहे हैं यार।
सामान वगैरह निकालने को।
सामान निकल गया, लेकिन खोल रहे थे, चलो कोई नहीं, तोड़ रहे हैं, खड़ा तो होने दो ना यार आप।
पुरानी इमोशन नहीं है, इमोशन नहीं है, 40 साल पुराने।
Sir, please.
ਇਹ ਬਿਲਕੁਲ ਕਾਫੀ ਪੁਰਾਣੀ ਸ਼ਾਪਸ ਨੇ ਔਰ ਕਰੀਬ 40-40, 45-45 ਹੋ ਚੁੱਕੇ ਨੇ ਜਿਹੜੇ
खड़े हैं, वहाँ तो अंदर थोड़ा जा रहा हूँ मैं।
ਔਰ ਇਹਨਾਂ ਨੂੰ ਹਾਲਾਂਕਿ ਇੱਥੇ ਨਹੀਂ ਖੜਾ ਹੋਣ ਦਿੱਤਾ ਜਾ ਰਿਹਾ ਕਿਉਂਕਿ ਇਹਨਾਂ ਦੀ ਸ਼ਾਪ ਹੈ ਔਰ ਇਮੋਸ਼ਨਲੀ ਵੀ ਜ਼ਰੂਰ ਹੁੰਦੇ ਨਜ਼ਰ ਆ ਰਹੇ ਨੇ ਕਿਉਂਕਿ 40-40, 45-45 ਸਾਲ ਪੁਰਾਣੀ ਇਹਨਾਂ ਦੀ ਦੁਕਾਨਾਂ ਨੇ। ਸਰਬਜੋਤ, ਤਾਂ ਕਹਿ ਸਕਦੇ ਹਾਂ ਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ ਔਰ ਤਸਵੀਰਾਂ ਨਾਲ ਦੇ ਨਾਲ ਤੁਸੀਂ ਦੇਖ ਰਹੇ ਹੋ। ਸਰਬਜੋਤ।
वही है, वही जिसको मिली थी।
हो गया, हो गया टाइम। वो कट गया अपने आप ही, पता नहीं, चेक कर, हाँ, कर। निकल गए। लाइव फ्रेम तो चल रहा है। हाँ जी, हाँ जी, ओके, ओके। ਅੱਜ ਸਵੇਰ ਤੋਂ ਹੀ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਪੂਰਾ ਇੱਥੇ ਸੀਲ ਕਰਕੇ ਇਹਨਾਂ ਨੂੰ ਪਹਿਲਾਂ ਅਲਟੀਮੇਟਮ ਦਿੱਤਾ ਗਿਆ ਸੀਗਾ, ਕਿਉਂਕਿ ਦੁਕਾਨਦਾਰਾਂ ਦਾ ਕਹਿਣਾ ਸੀਗਾ ਕਿ ਸਾਡਾ ਜਿਹੜਾ ਸਮਾਨ ਹੈ ਉਹ ਅੰਦਰ ਪਿਆ ਹੈ। ਹਾਲਾਂਕਿ ਇਸ ਕਰਕੇ 1 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਸੀਗਾ, ਲੇਕਿਨ 1 ਘੰਟਾ ਪੂਰਾ ਹੋਣ ਤੋਂ ਬਾਅਦ ਹੁਣ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ 16 ਏਕੜ ਦੇ ਵਿੱਚ ਇਹ ਪੂਰਾ ਏਰੀਆ ਜਿਹੜਾ ਹੈਗਾ ਉੱਥੇ ਪੂਰੀ ਫਰਨੀਚਰ ਮਾਰਕੀਟ ਸੀ ਔਰ ਸਭ ਤੋਂ ਵੱਡੀ ਫਰਨੀਚਰ ਮਾਰਕੀਟ ਹੈ ਸਰਬਜੋਤ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੱਕ ਦੇ ਲੋਕ ਇੱਥੇ ਪਹੁੰਚਦੇ ਹੈ ਕਿਉਂਕਿ ਅਪਡੇਟਡ ਫਰਨੀਚਰ, ਲੇਟੈਸਟ ਫਰਨੀਚਰ ਇੱਥੇ ਜਿਹੜਾ ਹੈਗਾ ਉਹ ਅਵੇਲੇਬਲ ਹੁੰਦਾ ਔਰ ਕਾਫੀ ਅੱਛੇ ਰੇਟਾਂ ਦੇ ਵਿੱਚ। ਲੇਕਿਨ ਦੇਖੋ, ਪ੍ਰਸ਼ਾਸਨ ਦਾ ਬੜਾ ਇੱਕ ਕਲੀਅਰ ਜਿਹੜਾ ਹੈਗਾ ਇਹਦੇ ਵਿੱਚ ਹੈ ਕਿ ਜੇਕਰ ਇਲੀਗਲ ਕੰਸਟਰਕਸ਼ਨ ਹੈ ਤਾਂ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਏਗੀ। ਲੇਕਿਨ ਕਾਫੀ ਟਾਈਮ ਤੋਂ ਜੂਨ 2024 ਦੇ ਵਿੱਚ ਵੀ ਇਹਨਾਂ ਦੀ ਗਵਰਨਰ ਜਿਹੜੇ ਪੰਜਾਬ ਦੇ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ, ਉਹਨਾਂ ਦੇ ਨਾਲ ਮੀਟਿੰਗ ਹੋਈ ਸੀ, ਕੁਝ ਰਾਹਤ ਇਹਨਾਂ ਨੂੰ ਦਿੱਤੀ ਗਈ ਸੀ। ਉਹ ਤੋਂ ਬਾਅਦ ਫਿਰ ਦੁਬਾਰਾ ਤੋਂ 6 ਜਨਵਰੀ ਨੂੰ 2025 ਨੂੰ ਇਹਨਾਂ ਦੀ ਮੀਟਿੰਗ ਹੋਈ ਸੀ ਡੀਸੀ ਦੇ ਨਾਲ, ਹੋਰ ਅਧਿਕਾਰੀਆਂ ਦੇ ਨਾਲ, ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਰਾਹਤ ਕੁਝ ਮਿਲੇਗੀ, ਲੇਕਿਨ ਇਹ ਜਿਹੜਾ ਹੈਗਾ ਡਰਾਈਵ ਜ਼ਰੂਰ ਚੱਲਣੀ ਹੈ। ਲੇਕਿਨ ਹੁਣ ਇਹਨਾਂ ਦਾ ਜਿਹੜਾ ਐਲੀਗੇਸ਼ਨ ਹੈ, ਇਲਜ਼ਾਮ ਹੈ ਕਿ ਸਾਨੂੰ ਨਹੀਂ ਦੱਸਿਆ ਗਿਆ, ਲੇਕਿਨ ਦੂਜੇ ਪਾਸੇ ਪ੍ਰਸ਼ਾਸਨ ਦਾ ਜ਼ਰੂਰ ਕਹਿਣਾ ਹੈ ਕਿ ਅਸੀਂ ਪੂਰੀ ਮੁਨਾਦੀ ਕਰਾਈ ਹੈ, ਅਸੀਂ ਪੂਰਾ ਇਹਨਾਂ ਨੂੰ ਇਨਫੋਰਮ ਕੀਤਾ ਹੈ, ਉਹਦੇ ਬਾਵਜੂਦ ਵੀ ਇਹਨਾਂ ਵੱਲੋਂ ਸਮਾਨ ਨਹੀਂ ਕੱਢਿਆ ਗਿਆ। ਫਿਰ ਵੀ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਅਲਟੀਮੇਟਮ ਦੇ ਕੇ ਅੱਜ ਸਵੇਰ ਤੋਂ ਹੀ ਸਮਾਨ ਜਿਹੜਾ ਹੈ ਉਹ ਕੱਢਣ ਦੀ ਗੱਲ ਕੀਤੀ ਗਈ ਸੀ। ਹੁਣ ਇਹ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਇਹ ਡਰਾਈਵ ਨਹੀਂ ਰੁਕੇਗੀ, ਯਾਨੀ ਕਿ ਹੁਣ ਇਹ ਡਰਾਈਵ ਪੂਰਾ ਇਹਨੂੰ ਖਾਲੀ ਕਰਾਇਆ ਜਾਏਗਾ। ਜਿੰਨੇ ਵੀ ਸ਼ੈੱਡ ਹੈ ਉਹਨੂੰ ਤੋੜ ਕੇ ਇਸ ਪੂਰੇ ਏਰੀਆ ਨੂੰ ਖਾਲੀ ਕਰਾਇਆ ਜਾਏਗਾ 16 ਏਕੜ ਦੇ ਵਿੱਚ। ਔਰ ਜਿਹੜੀ ਇਹਦੀ ਕੀਮਤ ਹੈ, ਦੇਖੋ, ਬਹੁਤ ਹੀ ਪ੍ਰਾਈਮ ਲੋਕੇਸ਼ਨ ਹੈ ਇਹ ਪ੍ਰਸ਼ਾਸਨ ਦੀ ਚੰਡੀਗੜ੍ਹ ਦੀ, ਕਿਉਂਕਿ ਬਿਲਕੁਲ ਚੰਡੀਗੜ੍ਹ ਔਰ ਮੋਹਾਲੀ ਦੇ ਬਾਰਡਰ ਦੇ ਨਾਲ ਲੱਗਦੀ ਇਹ ਫਰਨੀਚਰ ਮਾਰਕੀਟ ਹੈ। ਸਰਬਜੋਤ, ਜੇਕਰ ਅਸੀਂ ਪੰਜਾਬ ਤੋਂ ਆਣਾ ਹੈ ਤਾਂ ਸਭ ਤੋਂ ਪਹਿਲਾਂ ਇੱਥੇ ਜਿਹੜਾ ਫਰਨੀਚਰ ਮਾਰਕੀਟ ਤੁਹਾਨੂੰ ਮਿਲੇਗੀ। ਜੇਕਰ ਅਸੀਂ, ਕਿਉਂਕਿ ਬਿਲਕੁਲ ਸੈਂਟਰ ਦੇ ਵਿੱਚ ਹੈ ਇਹ, ਬਿਲਕੁਲ ਸੈਂਟਰ ਦੇ ਵਿੱਚ ਇਹ ਲੋਕੇਸ਼ਨ ਹੈ ਫਰਨੀਚਰ ਮਾਰਕੀਟ ਦੀ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਇਸ ਨੂੰ ਖਾਲੀ ਕੀਤਾ ਜਾਵੇ। ਇਹ ਨੋਟਿਸ ਵੀ ਦਿੱਤਾ ਗਿਆ, ਪਰ ਇਹਨਾਂ ਦੇ ਨਾਲ ਮੀਟਿੰਗ ਵੀ ਹੋਈ ਕਿ ਆਪਣੇ ਆਪ ਤੁਸੀਂ ਖਾਲੀ ਕਰ ਲਓ, ਅਦਰਵਾਈਜ਼ ਪ੍ਰਸ਼ਾਸਨ ਦਾ ਪੀਲਾ ਪੰਜਾ ਇਹਦੇ ਵਿੱਚ ਚੱਲਣਾ ਹੀ ਚੱਲਣਾ ਹੈ। ਔਰ ਅੱਜ ਉਹੀ ਹੋਇਆ। ਅੱਜ ਸਵੇਰ ਤੋਂ ਹੀ ਪੂਰਾ ਪੁਲਿਸ ਪ੍ਰਸ਼ਾਸਨ, ਰੈਸਕਿਊ, ਸਿਵਲ ਡਿਫੈਂਸ, ਸਾਰੀ ਟੀਮਾਂ, ਐਂਬੂਲੈਂਸ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਖਰਾਬ ਨਾ ਕਰੇ, ਇਸ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਸੀਲ ਕੀਤਾ ਗਿਆ। ਸਭ ਤੋਂ ਪਹਿਲਾਂ 1500 ਪੁਲਿਸ ਮੁਲਾਜ਼ਮ ਇੱਥੇ ਲਾਏ ਗਏ ਨੇ ਔਰ ਪੂਰਾ ਜਿਹੜਾ ਏਰੀਆ ਹੈ ਸੈਕਟਰ ਇੱਕ ਲੋ। ਹੋਰ ਵੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਅੱਜ ਪੂਰਾ ਦਿਨ ਇਸ ਰੋਡ ਨੂੰ ਬੰਦ ਕੀਤਾ ਗਿਆ, ਜੋ ਵਾਇਆ ਫੇਸ 1 ਤੋਂ ਇੱਥੇ ਚੰਡੀਗੜ੍ਹ ਐਂਟਰ ਹੋ ਰਹੇ ਨੇ ਫਰਨੀਚਰ ਮਾਰਕੀਟ ਤੋਂ, ਉਸ ਪੂਰੇ ਰੋਡ ਨੂੰ ਬੰਦ ਕੀਤਾ ਹੋਇਆ, ਯਾਨੀ ਕਿ ਉਸ ਪੂਰੇ ਰੋਡ ਨੂੰ ਬੰਦ ਕਰਕੇ ਅੱਜ ਪੂਰਾ ਦਿਨ ਇਹ ਡਰਾਈਵ ਜਿਹੜੀ ਹੈ ਉਹ ਕੀਤੀ ਜਾਏਗੀ। ਹਾਲਾਂਕਿ ਇੱਥੇ ਪੂਰੀ ਜਿਹੜੀ ਫਾਇਰ ਦੇ ਜਿਹੜੇ ਲੋਕ ਨੇ, ਜਿਹੜੀ ਗੱਡੀਆਂ ਨੇ, ਉਹਨਾਂ ਦੇ ਵੀ ਜਿਹੜੇ ਆਫੀਸਰਸ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਯਾਨੀ ਕਿ ਪੂਰਾ ਅਲਰਟ ਮੋਡ ਤੇ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਪੂਰਾ ਜਿਹੜਾ ਐਂਬੂਲੈਂਸ ਵੱਲੋਂ ਜਾਂ ਫਿਰ ਜਿਹੜੀ ਫਾਇਰ ਦੀ ਗੱਡੀਆਂ ਹੈ ਉਹ ਵੀ ਇੱਥੇ ਲਾਈ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ। ਸਰ, ਕਿੰਨੀ ਕੁ ਗੱਡੀਆਂ ਇੱਥੇ ਲਾਈ ਹੈ, ਥੋੜਾ ਜਿਹਾ ਜਾਣਕਾਰੀ ਦੇ ਦਿਓ, ਕਿਉਂਕਿ ਫਾਇਰ ਦੀ ਗੱਡੀਆਂ ਵੀ ਇੱਥੇ ਮੌਜੂਦ ਹੈ ਪ੍ਰਸ਼ਾਸਨ ਦੇ।
ਅਸੀਂ ਇੱਥੇ ਤਿੰਨ ਫਾਇਰ ਟੈਂਡਰ ਲਾਏ ਹੈ।
ਓਕੇ।
ਤੇ ਤਿੰਨ ਮੋਟਰਸਾਈਕਲ ਲਾਏ ਹੈ।
ਠੀਕ ਹੈ।
ਜੇ ਕੋਈ ਐਸੀ ਆਪਦਾ ਕੋਈ ਅੱਗ ਨਾ ਲਾ ਦੇ ਜਾਂ ਕੋਈ ਲੱਗ ਨਾ ਜਾਏ।
ਠੀਕ ਹੈ।
ਇਸ ਕਰਕੇ ਪੂਰੀ ਸਾਡੀ ਫਾਇਰ ਵੱਲੋਂ ਪੂਰੀ ਸਿਕਿਉਰਿਟੀ ਹੈ।
ਯਾਨੀ ਕਿ ਪੂਰਾ ਇੱਥੇ ਠੀਕ ਹੈ।
ਹਾਂ, ਸਾਡਾ ਪੂਰਾ ਇੰਤਜ਼ਾਮ ਹੈ। ਠੀਕ ਹੈ, ਇਨ ਕੇਸ ਵੈਸੇ ਤਾਂ ਕੋਈ ਐਸੇ ਹਾਲਾਤ ਹੈ ਨਹੀਂ, ਕਿਉਂਕਿ ਸਾਰਾ ਦੁਕਾਨਾਂ ਖਾਲੀ ਹਾਂ, ਬੜੇ ਸ਼ਾਂਤਮਈ ਨਾਲ ਇਹ ਜਿਹੜੀ ਡਰਾਈਵ ਇਹ ਚੱਲ ਰਹੀ ਹੈ।
ਫਿਲਹਾਲ ਪੀਸਫੁਲ ਹੈ ਸਰ, ਖਾਲੀ ਕਰਾ ਲਿਆ? ਚੱਲ ਰਹੀ ਹੈ, ਠੀਕ ਹੈ। ਤੇ ਬਿਲਕੁਲ ਫਾਇਰ ਦੇ ਜਿਹੜੇ ਆਫੀਸਰ ਨੇ, ਉਹਨਾਂ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਸਰਬਜੋਤ, ਕਿ ਹਾਲਾਂਕਿ ਪੂਰੇ ਇੰਤਜ਼ਾਮ ਜ਼ਰੂਰ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਲੇਕਿਨ ਦੂਜੇ ਪਾਸੇ ਜ਼ਰੂਰ ਕਿਤੇ ਨਾ ਕਿਤੇ ਰੋਸ਼ ਦੇਖਣ ਨੂੰ ਜ਼ਰੂਰ ਮਿਲਿਆ ਸੀਗਾ ਔਰ ਡਰਾਈਵ ਜਿਹੜੀ ਹੈ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸਟਾਰਟਿੰਗ ਦੋਵੇਂ ਪਾਸੇ ਤੋਂ ਕੀਤੀ ਗਈ ਹੈ, ਫਸਟ ਉਸ ਪਾਸੇ, ਆਪੋਜ਼ਿਟ ਇਸ ਪਾਸੇ, ਯਾਨੀ ਕਿ ਹੁਣ ਦੋਵੇਂ ਪਾਸੇ ਆਪੋਜ਼ਿਟ ਇਹ ਪੂਰੀ ਡਰਾਈਵ ਚੱਲੇਗੀ ਔਰ ਕਹਿ ਸਕਦੇ ਹਾਂ ਕਿ ਪੂਰਾ ਦਿਨ ਇਸ ਰੋਡ ਨੂੰ ਬੰਦ ਕਰਕੇ ਇਸ ਪੂਰੇ ਫਰਨੀਚਰ ਮਾਰਕੀਟ ਨੂੰ ਢਾਇਆ ਜਾਏਗਾ, ਜੋ ਕਿ ਪਹਿਲਾਂ ਵੀ ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਔਰ ਇੱਕ ਹੋਰ ਇਹਦੇ ਵਿੱਚ।